ਖਨੌਰੀ ਬਾਰਡਰ ਤੇ ਕੁਝ ਮਹੀਨੇ ਪਹਿਲਾਂ ਰਾਤ ਵੇਲੇ ਕਿਸਾਨਾਂ ਤੇ ਹੋਏ ਪੁਲਸੀਆ ਐਕਸ਼ਨ ਦੇ ਘਟਨਾਕ੍ਰਮ ਨੂੰ ਇੱਕ ਵਾਰ ਫਿਰ ਤੋਂ ਦੁਹਰਾਉਂਦਿਆਂ ਅੱਜ Sri Muktsar Sahib ਦੇ ਕੋਟਕਪੁਰਾ ਰੋਡ ਤੇ ਪਿੰਡ ਵੜਿੰਗ ਦੇ ਟੋਲ ਪਲਾਜ਼ਾ ਵਿਖੇ ਕਿਸਾਨਾਂ ਵੱਲੋਂ 1.5 ਸਾਲ ਤੋਂ ਵਧੇਰੇ ਲੰਬੇ ਸਮੇਂ ਤੋਂ ਚਲਾਏ ਜਾ ਰਹੇ ਰੋਸ ਪ੍ਰਦਰਸ਼ਨ ਨੂੰ ਪੁਲਿਸ ਬਲ ਦੀ ਸਹਾਇਤਾ ਦੇ ਨਾਲ ਖਦੇੜ ਦਿੱਤਾ ਗਿਆ। ਕਿਸਾਨਾਂ ਦੇ ਧਰਨੇ ਦਾ ਆਮ ਲੋਕਾਂ ਨੂੰ ਵੱਡਾ ਲਾਭ ਸੀ ਕਿ ਆਮ ਲੋਕਾਂ ਨੂੰ ਬਿਨਾਂ ਟੋਲ ਦਿੱਤੇ ਆਉਣ ਜਾਣ ਦੀ ਸਹੂਲਤ ਮਿਲ ਰਹੀ ਸੀ। ਦੱਸ ਦਈਏ ਕਿ ਖਰਾਬ ਸੜਕ ਅਤੇ ਨਹਿਰ ਦੇ ਖਸਤਾ ਹਾਲ ਪੁਲਾਂ ਦੇ ਕਾਰਨ 1.5 ਸਾਲ ਪਹਿਲਾਂ ਨਿਊਦੀਪ ਕੰਪਨੀ ਦੀ ਬੱਸ ਨਹਿਰ ਦੇ ਵਿੱਚ ਡਿੱਗਣ ਕਰਕੇ 9 ਲੋਕਾਂ ਦੀ ਮੌਤ ਹੋ ਗਈ ਸੀ, ਜਿਸ ਦੀ ਸਿੱਧੀ ਜ਼ਿੰਮੇਵਾਰੀ ਟੋਲ ਪਲਾਜ਼ਾ ਕੰਪਨੀ ਨੂੰ ਦੱਸਦਿਆਂ ਲੋਕਾਂ ਨੇ ਆਖਿਆ ਸੀ ਕਿ ਟੋਲ ਕੰਪਨੀ ਨੇ ਨਹਿਰਾਂ ਦੇ ਪੁਲਾਂ ਦੀ ਮੁਰੰਮਤ ਨਹੀਂ ਕੀਤੀ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਜਿਸ ਉਪਰੰਤ ਇਸ ਟੋਲ ਪਲਾਜ਼ਾ ਤੇ ਕਿਸਾਨਾਂ ਵੱਲੋਂ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਹੋਣ ਦੇ ਕਾਰਨ ਇਹ ਟੋਲ ਪਲਾਜ਼ਾ ਬੰਦ ਕੀਤਾ ਹੋਇਆ ਸੀ।
ਕਿਹੜੇ ਪਿੰਡ ਦੇ ਤੁਸੀਂ?
ਕੌਣ ਜੀ?
ਕਿਹੜੇ ਪਿੰਡ ਦੇ ਰਹਿਣ ਵਾਲੇ ਇਹ?
ਇੱਥੋਂ ਦੇ ਰਹਿਣ ਵਾਲੇ।
ਕਿਸਾਨਾਂ ਦੇ ਨਾਲ ਹੋ?
ਇਹ ਤੁਮ ਆਖਿਆ ਜੀ ਉੱਥੇ ਬਖੇ ਉੱਥੇ ਲੈ ਜਾਓ।
ਇਹ ਤੁਸੀਂ ਕਿਸਾਨਾਂ ਦੇ ਨਾਲ ਹੋ ਜੀ? ਇਹ ਪੱਖਾ ਲੈ ਕੇ ਕਿੱਧਰ ਚੱਲੇ ਹੋ?
ਨਹੀਂ, ਇਹਨਾਂ ਨੇ ਆਖਿਆ।
ਤੇ ਕਿਹਨੇ ਕਿਹਾ ਸੀ ਲਿਜਾਣ ਨੂੰ?
ਉਹ ਲਾ ਦਿੰਦਾ ਜੀ, ਲਾ।
ਪ੍ਰਸ਼ਾਸਨ ਜਿਹੜਾ ਇਹਨਾਂ ਦੇ ਮਹੀਨੇ ਜਾਂਦੇ ਸੀ ਟੂਲ ਪਲਾਜ਼ੇ ਤੋਂ, ਸਾਰੇ ਬੰਦ ਹੋ ਚੁੱਕੇ ਆ ਜੀ। ਇਹਨਾਂ ਨੂੰ ਇਹ ਤਕਲੀਫ ਆ। ਇੱਕ ਤੁਸੀਂ ਸਾਡੇ ਹੀ ਆ ਜਿਹੜੇ ਪਰਿਵਾਰ ਖੜੇ, ਇਹਨਾਂ ਦੇ ਤਾਂ ਪਰਿਵਾਰਾਂ ਦੇ ਬੰਦੇ ਮਰੇ ਆ ਜੀ। ਇਹਨਾਂ ਨੂੰ ਕਹਿੰਦੇ ਤੁਹਾਨੂੰ ਚੱਕ ਕੇ ਜੇਲ੍ਹ ਚ ਜਾਣਾ ਕਿਉਂਕਿ ਤੁਸੀਂ ਟੂਲ ਪਲਾਜ਼ਾ ਕਿਉਂ ਬੰਦ ਕੀਤਾ। ਸਾਰੀ ਜਿਹੜੀ ਆਮ ਜਨਤਾ ਖੁਸ਼ ਆ ਜੀ ਇਸ ਗੱਲ ਤੋਂ ਕਿ ਤੁਸੀਂ ਕਿਸੇ ਵੀ ਗੱਡੀ ਵਾਲੇ ਨੂੰ ਕਢਾ ਕੇ ਕਿਸੇ ਵੀ ਵਹੀਕਲ ਵਾਲੇ ਨੂੰ ਪੁੱਛ ਸਕਦੇ ਹੋ ਵੀ ਕਿਸਾਨਾਂ ਨੇ ਗਲਤ ਕੀਤਾ ਜਾਂ ਸਹੀ ਕੀਤਾ। ਤੇ ਇਹ ਸਾਨੂੰ ਗਲਤ ਕਹਿ ਰਹੇ ਆ ਕਿਉਂਕਿ ਇਹਨਾਂ ਦੇ ਮਹੀਨਾ ਰੁਕੇ ਆ। ਤੇ ਇਹਨਾਂ ਦਾ ਪ੍ਰਸ਼ਾਸਨ ਦਾ ਜਿਹੜਾ ਜੋ ਵੀ ਗੁੰਡਾਗਰਦੀ ਦਾ ਨਾਚ ਆ ਤੁਹਾਡੇ ਸਾਹਮਣੇ ਆ ਨੰਗਾ ਜੀ। 1000 ਬੰਦਾ ਲਿਆ ਕੇ ਘੱਟੋ ਘੱਟ ਪੁਲਿਸ ਦਾ ਜੀ ਇਹਨਾਂ ਨੇ ਮੋਗੇ ਜ਼ਿਲ੍ਹੇ ਦਾ ਜੀ, ਮੁਕਤਸਰ ਜ਼ਿਲ੍ਹੇ ਦਾ ਜੀ, ਦੋ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਲਿਆ ਕੇ ਇੱਥੇ ਖੜੀ ਕਰਤੀ ਹੈ ਜੀ ਸਾਨੂੰ ਚੱਕਣ ਵਾਸਤੇ ਜੀ।
ਮੈਂ ਵੀਰੇ ਡਿਸਟ੍ਰਿਕਟ ਮੋਗਾ, ਪਿੰਡ ਮੇਰਾ ਧੂਰਕੋਟ ਤੇ ਮੈਂ ਜੌਬ ਕਰਦਾ ਬੌਨਵੇਟ ਦੇ ਵਿੱਚ ਜੀ।
ਵੀਰ ਜੀ, ਕਿਸਾਨਾਂ ਨੇ ਟੋਲ ਰੋਕਿਆ ਹੋਇਆ, ਲੋਕਾਂ ਨੂੰ ਕਿੰਨੀ ਕੁ ਸਮੱਸਿਆ?
ਠੀਕ ਹੈ ਨਾ। ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੈਗੀ ਜੀ, ਇਹ ਪ੍ਰਸ਼ਾਸਨ ਨੂੰ ਪਰੇਸ਼ਾਨੀ ਹੈਗੀ ਜਿਹੜੇ ਟੋਲ ਚੁਕਾ ਰਹੇ ਆ ਅੱਗੇ ਤੇ ਧੱਕਾ ਕਰ ਰਹੇ ਇਹਨਾਂ ਨਾਲ, ਸਾਡੇ ਭਰਾਵਾਂ ਨਾਲ, ਠੀਕ ਹੈ ਨਾ।
ਕਿਸਾਨਾਂ ਦੇ ਬੈਠਣ ਦਾ ਕੋਈ ਲੋਕਾਂ ਨੂੰ ਲਾਭ ਹੋਇਆ?
ਠੀਕ ਹੈ ਨਾ, ਲੋਕਾਂ ਨੂੰ ਕੋਈ ਪਰੇਸ਼ਾਨੀ, ਇਹ ਤਾਂ ਲੋਕਾਂ ਸਾਥ ਦੇ ਰਹੇ ਆ ਜੀ। ਜਿਹੜੇ ਬੰਦੇ ਨੇ ਮਰ ਚੁੱਕੇ ਹੁਣ ਦੱਸ ਰਿਹਾ ਵੀਰ ਜੀ ਵੀ ਸਾਡੇ ਇੱਥੇ ਨੁਕਸਾਨ ਹੋਇਆ ਇਹਨਾਂ, ਠੀਕ ਹੈ ਨਾ, ਉਹਦਾ ਕਰਕੇ ਮਤਲਬ ਇਹ ਖੜੇ ਇੱਥੇ, ਸਾਰਾ ਇਹ ਹੱਕ ਬਣਦਾ ਹਰ ਬੰਦਾ ਸਾਥ ਦੇਣ ਦਾ ਇੱਥੇ, ਠੀਕ ਹੈ ਨਾ।
ਤੁਸੀਂ ਸਹਿਮਤ ਹੋ ਕਿਸਾਨਾਂ ਦੇ ਧਰਨੇ ਨਾਲ?
ਅਸੀਂ ਬਿਲਕੁਲ ਸਹਿਮਤ ਹਾਂ ਜੀ। ਅਸੀਂ ਇਹ ਗੱਡੀ ਰੋਕੀ ਆਪਣੀ, ਡੇਲੀ ਅਸੀਂ ਲੰਘਦੇ ਇੱਥੋਂ, ਅਸੀਂ ਗੱਡੀ ਤਾਂ ਰੋਕੀ ਹੈ ਨਾ, ਸਾਥ ਦੇਣੇ ਖੜੇ ਹਾਂ ਇੱਥੇ, ਠੀਕ ਹੈ ਨਾ। ਸਾਡਾ ਕੋਈ ਅਸੀਂ ਲੁਧਿਆਣਾ ਜੌਬ ਕਰ ਰਹੇ ਹਾਂ, ਖੜੇ ਅਸੀਂ ਮੁਕਤਸਰ ਦੇ ਵਿੱਚ ਖੜੇ ਇੱਥੇ ਆ ਕੇ, ਠੀਕ ਹੈ ਨਾ। ਕਿਉਂ ਖੜੇ ਹਾਂ ਅਸੀਂ? ਇਹਨਾਂ ਸਾਥ ਦੇਣ ਦੀ ਖਾਤਰ ਜੀ। ਇਹ ਲੋਕਾਂ ਨੂੰ ਹੱਕ ਬਣਦਾ ਸਾਥ।